ਕੀ ਮਾਮਲਾ ਜੀ ਇਹ?
ਮੈਨੂੰ ਇਹ ਪ੍ਰਨੀਤ ਜੀ ਸਵੇਰੇ ਫੋਨ ਆਇਆ ਆ ਕਿ ਐਸ ਇਸ ਤਰ੍ਹਾਂ ਨਾਲ ਕਰਕੇ ਇੱਕ ਘਟਨਾਕ੍ਰਮ ਹੋ ਗਈ ਆ, ਕਿਉਂਕਿ ਸਾਡਾ ਮੁੰਡਾ ਜਥੇਬੰਦੀ ਦਾ ਆ, ਸ਼ਿਵਾ ਜਿਹੜਾ ਆ, ਸ਼ਿਵਾ ਮਹੇੜੂ ਬੜਾ ਮਤਲਬ ਸਾਡਾ ਹੋਣਹਾਰ ਬੰਦਾ ਸੀ, ਸਮਾਜਿਕ ਕੰਮਾਂ ਦੇ ਵਿੱਚ ਪਹਿਲ ਦੇ ਆਧਾਰ ਤੇ ਲੈਂਦਾ ਸੀਗਾ ਸਾਰੀ ਗੱਲ ਨੂੰ। ਤੇ ਇਹ ਸਵੇਰੇ ਜਦੋਂ ਫੋਨ ਆਇਆ ਤੇ ਮਾਸੜ ਤੋਂ ਵੀ ਇੱਦਾਂ ਇੱਦਾਂ ਕਰਕੇ ਸ਼ਿਵਾ ਦੇ ਕੁੱਟਮਾਰ ਹੋ ਗਈ ਆ ਜ਼ਿਆਦਾ। ਤੇ ਮੈਂ ਲਖਵੀਰ ਸਿੰਘ ਨੂੰ ਫੋਨ ਕੀਤਾ, ਮੈਂ ਕਿਹਾ ਲਖਵੀਰ ਸਿੰਘ ਕਿੱਦਾਂ? ਤੇ ਕਹਿੰਦਾ ਵੀ ਅੰਕਲ ਤੁਸੀਂ ਆ ਜਾਓ ਵੀ ਆਪਾਂ ਜਾਣਾ ਆ। ਜਦੋਂ ਉੱਥੇ ਗਏ ਆ ਹਸਪੀਟਲ ਤੇ ਜਦ ਤੱਕ ਸ਼ਿਫਟ ਕਰ ਦਿੱਤਾ ਗਿਆ ਸੀਗਾ ਹਸਪੀਟਲ ਦੇ ਵਿੱਚੋਂ ਸਿਵਲ ਤੋਂ ਦੁਬਾਰਾ ਸ਼੍ਰੀ ਰਾਮ ਹਸਪੀਟਲ, ਤੇ ਸ਼੍ਰੀ ਰਾਮ ਹਸਪੀਟਲ ਦੇ ਵਿੱਚ ਹੀ ਮਤਲਬ ਜਿਹੜੇ ਆ ਉਹ ਸਮਝ ਲਓ ਵੀ ਇਹਦੀ ਡੈਥ ਹੋਈ ਆ ਜੀ।
ਤੇ ਹੁਣ ਤੁਸੀਂ ਕੀ ਮੰਗ ਕਰਦੇ ਆ?
ਇਨਸਾਫ ਦੀ ਮੰਗ ਕਰਦੇ ਆ ਜੀ, ਪੁਲਿਸ ਇਨਵੈਸਟੀਗੇਸ਼ਨ ਕਰੇ, ਜੋ ਬਣਦਾ ਆ ਕਾਨੂੰਨੀ ਕਾਰਵਾਈ ਕਰੇ।
ਕੋਈ ਗ੍ਰਿਫਤਾਰੀ ਹੋਈ?
ਗ੍ਰਿਫਤਾਰੀ ਪੁਲਿਸ ਦੇ ਕਹਿਣ ਮੁਤਾਬਕ ਤਾਂ ਮਤਲਬ ਜਿਹੜਾ ਉਹਨਾਂ ਨੇ ਕਿਹਾ ਵੀ ਦੋ ਦੀ ਗ੍ਰਿਫਤਾਰੀ ਹੋਈ ਹੈ। ਤੇ
ਕਿੰਨੇ ਜਣੇ ਸੀਗੇ, ਕੁਝ ਪਤਾ ਲੱਗਾ?
ਇਹ 7-8 ਜਣੇ ਸੀ
ਜਿਨ੍ਹਾਂ ਨੇ ਕਤਲ ਕੀਤਾ ਹੈਗਾ ਇਹ?
ਹਾਂਜੀ।
ਇਹ ਰਾਤ ਮੁੰਡੇ ਨੂੰ ਜਿੱਦਾਂ ਜੋ ਦੱਸਣ ਮੁਤਾਬਕ ਵੀ ਲੜਕੀ ਨੇ ਘਰੇ ਬੁਲਾ ਕੇ ਪ੍ਰੀ ਪਲੈਨਿੰਗ ਜਿਹੜਾ ਇਹਦਾ ਮਰਡਰ ਕੀਤਾ ਮੁੰਡੇ ਦਾ। ਇਹਨੂੰ 2 ਤੋਂ 2-3 ਘੰਟੇ ਤਾਂ ਇਹਨਾਂ ਨੇ ਜਦੋਂ ਦੱਸਣ ਮੁਤਾਬਕ ਇਹੀ ਮੇਰੇ ਕੋਲ ਆਇਆ ਰਾਤ ਨੂੰ ਵੀ ਭਾਜੀ ਆਹ ਗੱਲ ਹੋ ਗਈ ਆ, ਚੀਕਾਂ ਪੈਂਦੀਆਂ ਵੀ ਮੰਮੀ ਦਾ ਨਾਂ ਲੈ ਕੇ ਉਹ ਬੁਲਾ ਰਿਹਾ ਵਾ ਵੀ ਮੈਨੂੰ ਛੱਡ ਦਿਓ। ਜਦੋਂ ਪਿੰਡ ਦੇ ਫਿਰ ਮੈਂ ਇਹਨੂੰ ਪੁਲਿਸ ਦਾ ਨੰਬਰ ਦਿੱਤਾ, ਪੁਲਿਸ ਨੂੰ ਕਾਲ ਕੀਤੀ। ਪੁਲਿਸ ਦੀ ਕਾਲ ਕਰਨ ਤੋਂ ਬਾਅਦ ਜਦੋਂ ਦੇਖਿਆ ਤਾਂ ਵੀ ਉਹ ਮਾਰ ਕੇ ਜਾਣੀ ਕਿ ਉਹਨੂੰ ਸੁੱਟ ਦਿੱਤਾ ਸੀ, ਪਰ ਫਿਰ ਵੀ ਪੁਲਿਸ ਨੇ ਨਾਲ ਮਤਲਬ ਗੱਡੀ ਦਾ ਇੰਤਜ਼ਾਮ ਕਰਕੇ ਐਂਬੂਲੈਂਸ ਦਾ ਫਿਰ ਉਹਨੂੰ ਹਸਪੀਟਲ ਬਣਾਇਆ। ਅੱਜ ਸਵੇਰੇ 1:15 ਦੇ ਕਰੀਬ ਉਹਦੀ ਜਿਹੜੀ ਡੈਥ ਹੋ ਗਈ ਹੈ।
ਮਾਰ ਕੇ ਕਿੱਥੇ ਸਿੱਟਿਆ ਸੀ?
ਮੈਂ ਘਰੇ ਹੀ ਕੁੱਟ-ਕੁੱਟ ਕੇ ਮਾਰ ਦਿੱਤਾ ਜੀ, ਉਹਦੇ ਸਿਰ ਦੇ ਵਿੱਚ ਬਹੁਤ ਵੱਡੀ ਸੱਟ ਹੈ ਲੱਗੀ, ਲੱਤਾਂ ਵੀ ਉਹਦੀਆਂ ਤੋੜ ਦਿੱਤੀਆਂ ਗਈਆਂ।
ਇਹਦੇ ਵਿੱਚ ਗ੍ਰਿਫਤਾਰੀ ਵੀ ਇਹਦੇ ਵਿੱਚ ਗ੍ਰਿਫਤਾਰੀ ਵੀ ਕੀਤੀ ਕੋਈ ਪੁਲਿਸ ਨੇ?
ਅਜੇ ਨਹੀਂ ਕੋਈ ਪਤਾ ਗਾ, ਪਰ SHO ਦੇ ਕਹਿਣ ਮੁਤਾਬਕ ਵੀ ਦੋ ਬੰਦੇ ਜਿਹੜੇ ਅਰੈਸਟ ਕੀਤੇ ਆ, ਜਿਹੜੇ ਵੀ ਇਸ ਪਰਿਵਾਰ ਨੇ ਲਿਖਾਏ ਆ, ਜਿਹੜੇ ਜਿਹੜੇ ਮੌਕੇ ਤੇ ਸੀਗੇ। ਅਸੀਂ ਮੌਕੇ ਤੇ ਨਹੀਂ ਗਏ ਗੇ।
ਤੁਸੀਂ ਕੀ ਮੰਗ ਕਰਦੇ ਹੋ ਹੁਣ ਪ੍ਰਸ਼ਾਸਨ?
ਅਸੀਂ ਤਾਂ ਇਹ ਮੰਗ ਕਰਦੇ ਹਾਂ ਇਨਸਾਫ ਮਿਲਣਾ ਚਾਹੀਦਾ ਵਾ, ਜਿਹੜੀ ਵੀ ਗੱਲ ਹੋ ਗਈ ਆ ਪੁਲਿਸ ਜਿਹੜੀ ਉਹਦੇ ਜੋ ਦੋਸ਼ੀਆਂ ਖਿਲਾਫ ਬਣਦੀ ਕਾਰਵਾਈ ਕਰੇ। ਜੇ ਕੋਈ ਗੱਲ ਇਦਾਂ ਦੀ ਸੀਗੀ, ਇਹ ਪੰਚਾਇਤ ਦੇ ਵਿੱਚ ਜਾਂ ਪੁਲਿਸ ਦੇ ਵਿੱਚ ਬੈਠ ਕੇ ਹੋ ਸਕਦੀ ਸੀ ਗੱਲ ਕੋਈ, ਜੇ ਕੋਈ ਗੱਲ ਇਦਾਂ ਦੀ ਹੋਈ ਸੀ।
ਇਹਨਾਂ ਦਾ ਪਹਿਲਾਂ ਵੀ ਕੋਈ ਮਾਮਲਾ ਆਪਸ ਵਿੱਚ ਹੀ ਕੋਈ ਰੰਜਿਸ਼ ਹੈਗੀ ਹੈ?
ਪਹਿਲਾਂ ਆਪਸ ਵਿੱਚ ਹੀ ਰੰਜਿਸ਼ ਹੈ। ਸਾਨੂੰ ਤਾਂ ਇਹ ਸ਼ੱਕ ਹੈ ਵੀ ਇਸ ਮੁੰਡੇ ਨੂੰ ਜਿਹੜਾ ਪ੍ਰੀ ਪਲੈਨਿੰਗ ਸੱਦ ਕੇ ਉਹ ਲੜਕੀ ਦੁਆਰਾ ਜਿਹੜਾ ਘਰੇ ਇਹਦਾ ਮਰਡਰ ਕੀਤਾ ਗਿਆ।
ਕੀ ਨਾਮ ਸੀਗਾ ਲੜਕੀ ਦਾ ਜਿਹਨੇ ਸੱਦਿਆ ਸੀ?
ਲੜਕੀ ਦਾ ਨਾਮ ਹਰਜਿੰਦਰ ਕੌਰ ਆ, ਉਹਦੇ ਵਾਈਫ ਆਫ ਸੋਹਣ ਲਾਲ।
ਤੇ ਉਹ ਕੀ ਲੱਗਦੀ ਹੈਗੀ ਇਹਦੀ?
ਤੇ ਕਿਹੜੇ ਪਿੰਡ ਦੀ ਘਟਨਾ?
ਇਹਦੇ ਗਵਾਂਢ ਤੋਂ ਹੀ ਆ ਜੀ, ਘਰ ਆ ਮੁਹੱਲੇ ਦੇ ਵਿੱਚੋਂ ਹੀ।
ਇਹ ਕਿਹੜੇ ਪਿੰਡ ਦੀ ਘਟਨਾ ਜੀ?
ਅੱਛਾ,
ਇਹ ਪਿੰਡ ਮਹੇੜੂ ਜੀ, ਥਾਣਾ ਮਹਿਤਪੁਰ।
ਠੀਕ ਹੈ।
ਸਤਿ ਸ਼੍ਰੀ ਅਕਾਲ, ਜੈ ਭੀਮ। ਤੁਸੀਂ ਦੇਖ ਰਹੇ ਹੋ Ekta Lehar News Channel. ਅੱਜ ਸ਼ਾਹਕੋਟ ਤਹਿਸੀਲ ਦੇ ਪੈਂਦੇ ਪਿੰਡ ਮਹੇੜੂ, ਜਿਹਨੂੰ ਥਾਣਾ ਮਹਿਤਪੁਰ ਲੱਗਦਾ ਆ, ਉੱਥੇ ਇੱਕ ਘਟਨਾ ਵਾਪਰੀ ਆ। ਉਹ ਪੂਰੀ ਘਟਨਾ ਕੀ ਆ, ਸਾਡੇ ਨਾਲ ਨੇ SHO Mehatpur ਦੇ ਲਖਵੀਰ ਸਿੰਘ ਜੀ, ਆਓ ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਸਰ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਸਰ, ਕੀ ਅੱਜ ਘਟਨਾ ਜਿਹੜੀ ਮਹੇੜੂ, ਪਿੰਡ ਮਹੇੜੂ ਵਿੱਚ ਹੋਈ ਹੈ, ਕੀ ਘਟਨਾ ਪੂਰੀ?
ਇਹ ਪਿਛਲੇ ਬੀਤੀ ਰਾਤ ਸਾਨੂੰ ਪਤਾ ਲੱਗਿਆ ਪਿੰਡ ਦੇ ਵਿੱਚ ਕੋਈ ਲੜਾਈ ਝਗੜਾ ਹੋ ਰਿਹਾ, ਤੇ ਜਿੱਥੇ ਹੀ ਪੁੱਜ ਕੇ ਦੇਖਿਆ ਤੇ ਜਿਹੜਾ ਮੁੰਡਾ ਸ਼ਿਵਾ ਨਾਂ ਦਾ ਇੱਕ ਮੁੰਡਾ ਸੀਗਾ, ਜਿਹਦੀ ਉਮਰ 23-24 ਸਾਲ ਹੈ, ਉਹ ਕਿਸੇ ਦੇ ਘਰ ਗਿਆ ਸੀ ਤੇ ਉੱਥੇ ਉਹਨੇ ਘਰ ਵਾਲਿਆਂ ਨੇ ਕੁੱਟਮਾਰ ਕਰਕੇ ਉਹਦੀ ਕਾਫੀ ਜ਼ਖਮੀ ਕਰਤਾ ਸੀ। ਜ਼ਖਮੀ ਹਾਲਤ ਵਿੱਚ ਅਸੀਂ ਉਹਨੂੰ ਲਿਆ ਕੇ ਸਿਵਲ ਹਸਪੀਟਲ ਮਹਿਤਪੁਰ ਦਾਖਲ ਕਰਾ ਦਿੱਤਾ ਸੀ। ਦਾਖਲ ਕਰਨ ਤੋਂ ਬਾਅਦ ਉਹਦੀ ਸੀਰੀਅਸ ਹੋਣ ਕਰਕੇ ਉਹਨੂੰ ਰੈਫਰ ਕਰ ਦਿੱਤਾ ਗਿਆ। ਰੈਫਰ ਕਰਨ ਤੋਂ ਬਾਅਦ ਉਹਨੂੰ ਅੱਜ ਜਲੰਧਰ ਗਿਆ ਲੈ ਕੇ 10 ਕੁ ਵਜੇ ਰੈਫਰ ਕਰਾਇਆ, ਜਲੰਧਰ ਸ਼੍ਰੀ ਰਾਮ ਹਸਪੀਟਲ ਵਿੱਚ ਦਾਖਲ ਕਰਾਇਆ। ਉੱਥੇ ਦੀ ਜੇਰੇ ਇਲਾਜ ਮੌਤ ਹੋ ਗਈ ਹੈ। ਅਸੀਂ ਉਹਦੇ ਭਰਾ ਦੇ ਅਨਿਲ ਕੁਮਾਰ ਦੇ ਬਿਆਨ ਦੇ ਉੱਤੇ ਪਰਚਾ ਦਰਜ ਕਰ ਦਿੱਤਾ 302।
ਇਹਦੇ ਵਿੱਚ ਸਰ ਅਰੈਸਟ ਵੀ ਪਈ ਕੋਈ?
ਅਜੇ ਤੱਕ ਛਾਪਾਮਾਰੀ ਚੱਲ ਰਹੀ ਹੈ, ਜਲਦੀ ਹੀ ਅਰੈਸਟ ਕਰ ਲਾਂਗੇ।
ਅੱਛਾ, ਇਹ ਸਰ ਘਟਨਾ ਦਾ ਮਤਲਬ ਕਿ ਉਹ ਕੀ ਕਾਰਨ ਹੋ ਸਕਦਾ ਹੋਰ ਜਿਹੜੀ ਐਡੀ ਘਟਨਾ ਹੋ ਗਈ ਹੈ?
ਇਹ ਕੋਈ ਲੇਡੀ ਨਾਲ ਕਿਸੇ ਨਾਲ ਕੋਈ ਸੰਬੰਧ ਸੀਗੇ, ਉਹਦੇ ਕਰਕੇ ਇਹ ਕਿਸੇ ਦੇ ਘਰ ਦਾਖਲ ਹੋਇਆ। ਉੱਥੇ ਨਹੀਂ ਫੜ ਕੇ ਇਹਨੂੰ ਬੰਨ੍ਹ ਲਿਆ ਅੰਦਰ ਹੀ, ਤੇ ਅੰਦਰ ਹੀ ਕਰਕੇ ਕੁੱਟਮਾਰ ਕਰਕੇ ਉਹ ਸੱਟਾਂ ਜ਼ਿਆਦਾ ਲੱਗਣ ਨਾਲ ਉਹਦੀ ਮੌਤ ਹੋ ਗਈ।
ਤੇ ਪੁਲਿਸ ਪਾਰਟੀ ਨੂੰ ਕਿਸ ਵੇਲੇ ਇਸ ਚੀਜ਼ ਦਾ ਪਤਾ ਲੱਗਾ?
ਪੁਲਿਸ ਪਾਰਟੀ ਨੂੰ ਉਸ ਟਾਈਮ ਰਾਤ 1 ਵਜੇ ਕਰੀਬ ਪਤਾ ਲੱਗਿਆ ਸੀ। ਸਾਡੀ ਪੁਲਿਸ ਪਾਰਟੀ ਨੇ ਚੱਕ ਕੇ ਇਹਨੂੰ ਉੱਥੋਂ ਜ਼ਖਮੀ ਹਾਲਤ 'ਚ ਦਾਖਲ ਕਰਾਇਆ ਨਕੋਦਰ ਸਿਵਲ ਹਸਪੀਟਲ, ਤੇ ਉੱਥੋਂ ਗਾਂਹ ਰੈਫਰ ਕਰਤਾ।
ਬਹੁਤ ਬਹੁਤ ਧੰਨਵਾਦ ਜੀ। ਇਹ ਸਨ SHO Mehatpur ਦੇ ਥਾਣਾ ਲਖਵੀਰ ਸਿੰਘ ਜੀ। ਇਹਨਾਂ ਨੇ ਜਾਣਕਾਰੀ ਦਿੱਤੀ ਹੈ ਕਿ ਇਹ ਜਿਹੜੀ ਘਟਨਾ ਕਿੱਦਾਂ ਹੋਈ। ਮੇਰੇ ਨਾਲ ਨੇ ਕੈਮਰਾਮੈਨ ਪੰਕਜ ਬਜਾਜ ਦੇ ਨਾਲ ਜਸਵਿੰਦਰ ਚੰਬਰ, ਏਕਤਾ ਲਹਿਰ, ਨਕੋਦਰ।